ਨਮਸਕਾਰ, DDPunjabi ਦੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਪ੍ਰੋਗਰਾਮ ਅੱਜ ਦੀ ਚਰਚਾ ਦੇ ਵਿੱਚ। ਅ, ਪਿਆਰੇ ਦਰਸ਼ਕੋ, ਤੁਸੀਂ ਜਾਣਦੇ ਹੋ ਕਿ ਕਿਸੇ ਵੀ ਦੇਸ਼ ਜਾਂ ਸਮਾਜ ਦਾ ਨੌਜਵਾਨ ਵਰਗ ਜਿਹੜਾ ਹੁੰਦਾ ਹੈ, ਉਹ ਉਸ ਦੇਸ਼ ਜਾਂ ਸਮਾਜ ਦੇ ਰੀੜ੍ਹ ਦੀ ਹੱਡੀ ਹੁੰਦਾ ਹੈ। ਜੋਸ਼ ਅਤੇ ਉਤਸ਼ਾਹ ਨਾਲ ਭਰਪੂਰ ਇਹ ਵਰਗ ਜਿਹੜਾ ਹੈ, ਆਪਣੇ ਦੇਸ਼ ਨੂੰ ਕਿਸੇ ਵੀ ਬੁਲੰਦੀ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੈ। ਦੇਸ਼ ਦੁਨੀਆ ਨੂੰ ਬਦਲਣ ਦੇ ਵਿੱਚ ਨੌਜਵਾਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ ਔਰ ਨਿਭਾ ਰਹੇ ਨੇ, ਔਰ ਉਹਨਾਂ ਦਾ ਜਿਹੜਾ ਦੇਸ਼ ਜਾਂ ਸਮਾਜ ਦੇ ਵਿਕਾਸ ਵਿੱਚ ਕੀ ਯੋਗਦਾਨ ਹੈ, ਅੱਜ ਅਸੀਂ ਇਸੇ ਹੀ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਔਰ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਸਮਾਜ ਦੇ ਵਿਕਾਸ ਵਿੱਚ ਨੌਜਵਾਨ ਵਰਗ ਦੀ ਭੂਮਿਕਾ, ਉਹਨਾਂ ਦਾ ਯੋਗਦਾਨ। ਔਰ ਇਸ ਵਿਸ਼ੇ ਦੇ ਉੱਤੇ ਚਰਚਾ ਕਰਨ ਦੇ ਲਈ ਅੱਜ ਮੇਰੇ ਨਾਲ ਸਟੂਡੀਓ ਵਿੱਚ ਮਾਹਿਰ ਮਹਿਮਾਨ ਵਜੋਂ ਹਾਜ਼ਰ ਨੇ ਡਾਕਟਰ ਅਮਰਜੋਤੀ ਮਾਂਗਟ ਜੀ, ਜਿਹੜੇ ਅੰਗਰੇਜ਼ੀ ਦੇ ਲੈਕਚਰਰ ਨੇ ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਫਿਰੋਜ਼ਪੁਰ ਦੇ ਵਿੱਚ, ਔਰ ਉਹਨਾਂ ਦੇ ਨਾਲ ਨੇ ਸਰਦਾਰ ਦਲਵਿੰਦਰ ਸਿੰਘ ਸਿੱਧੂ ਜੀ, ਸੇਵਾ ਮੁਕਤ ਐਸ ਡੀ ਓ ਨੇ ਬਿਜਲੀ ਬੋਰਡ ਪੰਜਾਬ ਚੋਂ। ਅ, ਮੈਡਮ ਮਾਂਗਟ ਜੀ ਔਰ ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਸਟੂਡੀਓ ਵਿੱਚ।
ਧੰਨਵਾਦ ਜੀ।
ਜੀ। ਸੋ ਅੱਜ ਦੇ ਵਿਸ਼ੇ ਦੇ ਉੱਤੇ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਅ, ਮੈਡਮ ਜੀ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਨੌਜਵਾਨ ਵਰਗ, ਜਿਸ ਨੂੰ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਜਾਂ ਕਿਸੇ ਸਮਾਜ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਭਵਿੱਖ ਜਿਹੜਾ ਹੈ ਉਸ ਦੀ ਸੋਚ, ਉਸ ਦੇ ਉਤਸ਼ਾਹ, ਉਸ ਦੇ ਜੋਸ਼ ਦੇ ਉੱਤੇ ਟਿਕਿਆ ਹੁੰਦਾ ਹੈ। ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਦੇਖੀਏ ਤੇ ਨੌਜਵਾਨ ਜਿਹੜਾ ਹੈ ਉਹ ਕਿਸ ਢੰਗ ਦੇ ਨਾਲ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਯੋਗਦਾਨ ਜਿਹੜਾ ਆਪਣਾ ਪਾ ਰਿਹਾ ਹੈ?
ਜੀ ਨੌਜਵਾਨ ਵਰਗ ਹੈ ਜੀ, ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੈਂਹਠ ਪਰਸੈਂਟ ਜਿਹੜਾ ਹੈਗਾ ਸਾਡਾ ਯੂਥ ਹੈਗਾ ਇੰਡੀਆ ਦੇ ਵਿੱਚ, ਤੇ ਜੇ ਆਪਾਂ ਨੌਜਵਾਨੀ ਨੂੰ ਸਾਂਭ ਲਈਏ, ਕਿਉਂਕਿ ਬੱਚਿਆਂ ਦੇ ਵਿੱਚ ਇੰਨੀ ਕੁ ਐਨਰਜੀ ਹੈ ਇਹਨਾਂ 'ਚ ਕਿ ਜੇ ਇਹਨੂੰ ਅਸੀਂ ਪੋਜ਼ੀਟਿਵਿਟੀ ਵੱਲ ਲੈ ਜਾਈਏ, ਪ੍ਰੋਪਰ ਇਹਨਾਂ ਨੂੰ ਗਾਈਡ ਕਰੀਏ, ਤੇ ਇੰਨਾ ਵਧੀਆ ਸਮਾਜ ਸਿਰਜ ਸਕਦੇ, ਕਿਉਂਕਿ ਉਹਨਾਂ 'ਚ ਊਰਜਾ ਬਹੁਤ ਹੈ, ਬੱਚਿਆਂ ਦੇ ਵਿੱਚ ਉਤਸ਼ਾਹ ਬਹੁਤ ਹੈ, ਉਹਨਾਂ ਦੇ ਵਿੱਚ ਨਵੇਂ ਵਿਚਾਰ ਹੈ ਇੰਨੇ ਜ਼ਿਆਦਾ ਹੈ ਕਿ ਬਸ ਉਹਨਾਂ ਨੂੰ ਜੇ ਅਸੀਂ ਸਹੀ ਰਾਹ ਦੇ ਦਈਏ ਨਾ, ਤੇ ਸਾਡਾ ਦੇਸ਼, ਕਿਉਂਕਿ ਅਸੀਂ ਕਹਿੰਦੇ ਫਿਊਚਰ ਬਿਲਡਰ ਹੈ, ਜਿਹੜਾ ਸਾਡਾ ਦੇਸ਼ ਦਾ ਭਵਿੱਖ ਹੈ ਇਹ ਬੱਚੇ ਹੈ।
ਜੀ। ਜੀ। ਜੀ।
ਭਵਿੱਖ ਵਧੀਆ ਬਣਾਉਣ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਆਪਣੀ ਨੌਜਵਾਨੀ ਨੂੰ ਸਾਂਭਣਾ ਪਏਗਾ, ਉਹਨੂੰ ਪ੍ਰੋਪਰ ਰਸਤੇ ਦੱਸਣੇ ਪੈਣਗੇ, ਜਿਹੜੀ ਉਹਨਾਂ ਦੀ ਪ੍ਰੋਬਲਮਸ ਹੈ ਉਹਨਾਂ ਨੂੰ ਸੌਰਟ ਆਊਟ ਕਰਨਾ ਪਊਗਾ, ਕਿਉਂਕਿ ਉਹਨਾਂ ਦੇ ਵਿੱਚ ਅੱਜ ਕੱਲ੍ਹ ਦੀ ਜਿਹੜੀ ਨੌਜਵਾਨੀ ਹੈ ਤਕਨੀਕ ਨਾਲ ਬਹੁਤ ਜੁੜੀ ਹੋਈ ਹੈ।
ਜੀ।
ਜਿਵੇਂ ਤੁਸੀਂ ਵੀ ਬੈਠੇ ਹੋ, ਅਸੀਂ ਅਸੀਂ ਜਿੰਨਾ ਕੁ ਮੋਬਾਈਲ ਜਾਂ ਗੈਜ਼ਟਸ ਯੂਜ਼ ਕਰਦੇ ਹਾਂ, ਸਾਨੂੰ ਤਾਂ ਇੰਨੀ ਨੌਲੇਜ ਵੀ ਨਹੀਂ ਹੈ, ਬੱਚੇ ਉਸੇ ਟਾਈਮ ਦੱਸ ਦਿੰਦੇ ਆ।
ਜੀ। ਬਿਲਕੁਲ।
ਸੋ ਇਸ ਤੋਂ ਇਲਾਵਾ ਜਿਹੜਾ ਹੈਗਾ ਸਿੱਖਿਆ ਦੇ ਅੱਜ ਕੱਲ੍ਹ ਨਵੇਂ ਨਵੇਂ ਕਿੰਨੇ ਹੀ ਆ ਗਏ ਨੇ ਸਬਜੈਕਟਸ ਵਗੈਰਾ ਆ ਗਏ ਨੇ, ਏ ਆਈ ਆ ਗਿਆ, ਡਾਟਾ ਐਨਾਲਿਸਿਸ ਆ ਗਿਆ, ਤੇ ਇਸ ਤੋਂ ਇਲਾਵਾ ਸਾਈਬਰ ਸਿਕਿਉਰਿਟੀ, ਜਿਨ੍ਹਾਂ ਦੇ ਅਸੀਂ ਨਾਂ ਨਹੀਂ ਸੁਣੇ ਸੀ, ਉਹ ਇਹ ਸਾਰੀ ਚੀਜ਼ ਆ ਗਈਆਂ।
ਹੂੰ।
ਸੋ ਅਸੀਂ ਬਹੁਤ ਸਾਰੇ ਇਹਦੇ 'ਚ ਚੀਜ਼ਾਂ ਹੈਗੀਆਂ, ਉਹਦੇ ਬਾਰੇ ਅਸੀਂ ਅੱਗੇ ਗੱਲ ਕਰਾਂਗੇ।
ਜੀ।
ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਸਹੀ ਜੀ ਜੀ
ਬਿਲਕੁਲ, ਸਮਾਜ ਦੇ ਵਿੱਚ ਲਗਾਤਾਰ ਜਿਹੜੀ ਤਰੱਕੀ ਹੋਈ ਹੈ, ਵਿਗਿਆਨਕ ਖੇਤਰ ਦੇ ਵਿੱਚ ਤਰੱਕੀ ਹੋਈ ਹੈ, ਅਲੱਗ-ਅਲੱਗ ਮੌਕੇ ਜਿਹੜੇ ਨਵੇਂ ਬਣੇ ਨੇ, ਕੁਝ ਮੌਕੇ ਜਿਹੜੇ ਨੇ ਪਹਿਲਾਂ ਦੇ ਨਾਲੋਂ ਥੋੜ੍ਹੇ ਮੱਠੇ ਵੀ ਪਏ ਨੇ।
ਜੀ
ਸਿੱਧੂ ਸਾਹਿਬ, ਤੁਸੀਂ ਲੰਬਾ ਸਮਾਂ ਜਿਹੜਾ ਹੈ ਸਰਵਿਸ ਕੀਤੀ ਹੈ ਬਿਜਲੀ ਬੋਰਡ ਦੇ ਵਿੱਚ, ਉਸ ਵੇਲੇ ਵੀ ਤੁਹਾਡਾ ਜਿਹੜਾ ਹੈ ਰਾਬਤਾ ਰਿਹਾ ਹੋਵੇਗਾ ਇਸ ਵਰਗ ਦੇ ਨਾਲ ਕਾਫੀ, ਔਰ ਉਸ ਤੋਂ ਬਾਅਦ ਤੁਸੀਂ ਸੇਵਾ ਮੁਕਤ ਹੋਏ ਹੋ, ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਸਮਾਜ ਦੇ ਵਿੱਚ ਜਿਹੜਾ ਨੌਜਵਾਨ ਵਰਗ ਹੈ ਉਹਨਾਂ ਦਾ ਇਸ ਵੇਲੇ ਵਿਚਰਨਾ ਜਿਹੜਾ ਹੈ ਕਿਸ ਢੰਗ ਦੇ ਨਾਲ ਯੋਗਦਾਨ ਪਾ ਰਿਹਾ ਹੈ ਸਮਾਜ ਦੇ ਵਿੱਚ।
ਦੇਖੋ, ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਕਿ ਨੌਜਵਾਨ ਪੀੜ੍ਹੀ ਦਾ ਜਿਹੜਾ ਯੋਗਦਾਨ ਬੜਾ ਜ਼ਰੂਰੀ ਆ ਔਰ ਇਹਦੇ ਉਹਦੇ 'ਚ ਬੱਚੇ 'ਚ ਨਾ ਉਤਸ਼ਾਹ ਬਹੁਤ ਹੁੰਦਾ।
ਜੀ।
ਜਦੋਂ ਬੱਚੇ 'ਚ ਉਤਸ਼ਾਹ ਹੋਵੇ ਤਾਂ ਉਹ ਹਿੰਮਤ ਕਰਦਾ ਔਰ ਕੋਈ ਵੀ ਕੰਮ ਦੀ ਉਹਦਾ ਇੱਕ ਰੁਚੀ ਹੁੰਦੀ ਆ ਕਿ ਮੈਂ ਇਹ ਕੰਮ ਨੂੰ ਕਰਕੇ ਛੱਡਾਂਗਾ, ਔਰ ਐਨਰਜੀ ਵੀ ਉਹਨਾਂ ਕੋਲ ਹੁੰਦੀ।
ਜੀ।
ਪਰ ਮੈਂ ਕਹਾਂਗਾ ਉਹਦੇ ਪਿੱਛੇ ਵੱਡਿਆਂ ਦਾ ਬੜਾ ਯੋਗਦਾਨ ਹੋਣਾ ਜ਼ਰੂਰੀ ਆ। ਜਿਵੇਂ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਜੋਸ਼ ਨਾਲ ਕੰਮ ਕਰੇ ਔਰ ਬੈਕਗਰਾਉਂਡ 'ਤੇ ਜਿਹਦੇ ਮਤਲਬ ਐਕਸਪੀਰੀਅੰਸ ਹੈ ਬੰਦੇ, ਜਿਸ ਤਰ੍ਹਾਂ ਮਾਂ-ਬਾਪ ਆ, ਹੁਣ ਮਾਂ-ਬਾਪ ਆਪਣੇ ਬੱਚਿਆਂ ਨੂੰ ਬਹੁਤ ਸਿੱਧੀ ਜਿਹੜੀ ਸੇਧ ਦੇ ਸਕਦਾ।
ਜੀ। ਜੀ।
ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਬੱਚੇ ਜਿਹੜੇ ਆ ਕੁਝ ਗਲਤੀਆਂ ਕਰਦੇ ਆ ਤੇ ਅਸੀਂ ਉਹਨਾਂ ਨੂੰ ਗਾਈਡ ਕਰਦੇ ਆ ਨਾ, ਤੇ ਉਹ ਸਾਡੀ ਸਮਝਦੇ ਆ ਕਿ ਸਾਨੂੰ ਇਹ ਗਲਤ। ਫਿਰ ਸਾਨੂੰ ਇੱਕ ਉਹ ਟੈਕਨੀਕ ਅਪਣਾਉਣੀ ਚਾਹੀਦੀ ਆ ਕਿ ਬੱਚਾ ਸਾਡੀ ਗੱਲ ਨੂੰ ਸਮਝੇ।
ਬਿਲਕੁਲ।
ਬੱਚੇ ਦਾ ਜੋਸ਼, ਮਾਂ ਪਿਓ ਦਾ ਸਿੱਧਾ ਰਸਤਾ, ਔਰ ਉਹ ਚੀਜ਼ ਬੱਚੇ ਨੂੰ ਅੱਗੇ ਲਿਜਾ ਸਕਦੀ ਹੈ, ਦੇਸ਼ ਨੂੰ ਅੱਗੇ ਲਿਜਾ ਸਕਦੀ ਹੈ, ਕਿਉਂਕਿ ਉਮਰ ਦੇ ਨਾਲ ਤਜਰਬਾ ਬਹੁਤ ਜ਼ਿਆਦਾ ਹੁੰਦਾ।
ਜੀ। ਬਿਲਕੁਲ।
ਜੋ ਤਜਰਬਾ ਜਿਹੜਾ ਵਾ ਉਹਦੇ ਵਿੱਚੋਂ ਜਿਹੜੇ ਅੰਸ਼ ਜਿਹੜੇ ਬੱਚਾ ਅਗਾੜੀ ਅਗੇਨ ਕਰੇ ਤੇ ਉਹਦਾ ਜੋਸ਼ ਜਿਹੜਾ ਜਿਹੜਾ ਉਹਦੇ ਨਾਲ ਮਤਲਬ ਕਿ ਬਹੁਤ ਫਰਕ ਪੈ ਸਕਦਾ, ਉਹਦੇ ਨਾਲ ਬੜਾ ਮਤਲਬ ਕਿ ਅੱਗੇ ਵੱਧ ਸਕਦਾ ਦੇਸ਼, ਕਿਉਂਕਿ ਉਹਦੀ ਜਿਹੜੀ ਸੋਚ ਆ ਉਹ ਮਤਲਬ ਵਧੀਆ ਰਹੇਗੀ ਜੇ ਮਾਂ ਪਿਓ ਦੀ ਜਾਂ ਵੱਡਿਆਂ ਦੀ ਉਹ ਥੋੜ੍ਹੀ ਸਿੱਖਿਆ ਲਏਗਾ।
ਜੀ। ਜੀ, ਬਿਲਕੁਲ। ਸਿੱਧੂ ਸਾਹਿਬ, ਤੁਸੀਂ ਕਿਹਾ ਕਿ ਜਿਹੜੇ ਬਜ਼ੁਰਗਾਂ ਦਾ ਜਿਹੜਾ ਤਜਰਬਾ ਹੈ ਉਹ ਵੀ ਬਹੁਤ ਜ਼ਰੂਰੀ ਹੁੰਦਾ ਹੈ ਕਿਸੇ ਵੀ ਮਕਸਦ ਨੂੰ, ਮਿਸ਼ਨ ਨੂੰ ਅੱਗੇ ਲੈ ਜਾਣ ਦੇ ਲਈ।
ਹਾਂਜੀ,
ਮੈਡਮ ਜੀ, ਅਸੀਂ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਆਮ ਕਰਕੇ ਹੀ ਇੱਕ ਰੁਝਾਨ ਹੁੰਦਾ ਸੀਗਾ, ਨੌਜਵਾਨ ਵਰਗ ਜਿਹੜਾ ਹੈ ਕਦੀ ਸੱਥਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਕੋਲ ਬਹਿੰਦੇ ਸਨ, ਉਹਨਾਂ ਦੇ ਕੋਲੋਂ ਕੁਝ ਪੁੱਛਿਆ ਕਰਦੇ ਸਨ। ਪਰ ਅੱਜ ਕੱਲ੍ਹ ਜਿਸ ਤਰ੍ਹਾਂ ਜਿਹੜੀ ਤਕਨੀਕ ਦੀ ਡਿਵੈਲਪਮੈਂਟ ਹੋਈ ਹੈ, ਵਿਕਾਸ ਹੋਇਆ ਹੈ, ਇਹਦੇ ਵਿੱਚ ਕਹਿੰਦੇ ਨੇ ਕਿ ਇਹ ਦੂਰੀ ਥੋੜ੍ਹੀ ਜਿਹੀ ਵੱਧਦੀ ਜਾ ਰਹੀ ਹੈ। ਨੌਜਵਾਨਾਂ ਦੇ ਕੋਲ ਬਜ਼ੁਰਗਾਂ ਦੇ ਕੋਲੋਂ ਉਹਨਾਂ ਦਾ ਤਜਰਬਾ ਹਾਸਲ ਕਰਨ ਦਾ ਜਿਹੜਾ ਹੈ ਜ਼ਰੀਆ ਉਹ ਘੱਟ ਰਿਹਾ ਹੈ, ਉਹ ਜ਼ਿਆਦਾ ਨਿਰਭਰ ਹੋ ਗਏ ਨੇ ਮਸ਼ੀਨਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਜਾਂ ਇੰਟਰਨੈਟ ਦੇ ਉੱਤੇ। ਇਹਦਾ ਕੀ ਕਾਰਨ ਤੁਸੀਂ ਦੇਖਦੇ ਹੋ?
ਇਹਦਾ ਸਰ ਕਾਰਨ ਵੀ ਮੈਨੂੰ ਲੱਗਦਾ ਅਸੀਂ ਐਜ਼ ਏ ਪੇਰੈਂਟਸ ਅਸੀਂ ਬੱਚਿਆਂ ਨੂੰ ਸਮਾਂ ਹੀ ਨਹੀਂ ਦੇ ਰਹੇ।
ਜੀ
ਅਸੀਂ ਬੱਚਿਆਂ ਨੂੰ ਗੂਗਲ ਬਾਬਾ ਦੇ ਹਵਾਲੇ ਕਰਤਾ।
ਜੀ।
ਬੱਚੇ ਨੂੰ ਕੁਝ ਵੀ ਪੁੱਛਣਾ ਹੁੰਦਾ ਹੈ, ਮਾਂ ਪਿਓ ਕੋਲ ਜਾਂਦਾ ਹੈ, ਟਾਈਮ ਨਹੀਂ ਹੈ, ਕਿਉਂਕਿ ਨਿਊਕਲੀਅਰ ਫੈਮਿਲੀਜ਼ 'ਚ ਅਸੀਂ ਰਹਿ ਰਹੇ ਹਾਂ।
ਜੀ।
ਜੁਆਇੰਟ ਫੈਮਿਲੀਜ਼ ਖਤਮ ਕਰਤੀਆਂ ਅਸੀਂ ਅਸੀਂ ਬਜ਼ੁਰਗਾਂ ਨੂੰ ਬਰਦਾਸ਼ਤ ਨਹੀਂ ਕਰਦੇ ਆਪਣੇ ਨਾਲ ਰਹਿਣਾ। ਤੇ ਇਹਦੇ ਕਰਕੇ ਹੁਣ ਬੱਚੇ ਵੀ ਜਦ ਤੁਸੀਂ ਦੇਖੋਗੇ, ਉਹਨਾਂ ਨੂੰ ਵੀ ਉਹੀ ਆਦਤ ਪੈ ਗਈ ਹੈ। ਉਹ ਆਪਣੇ ਘਰ 'ਚ ਆਪਣੇ ਭੂਆ, ਚਾਚੀ, ਮਾਸੀ, ਕਿਸੇ ਦਾ ਬੱਚਾ ਆ ਜਾਏ, ਉਹਨੂੰ ਵੀ ਬਰਦਾਸ਼ਤ ਨਹੀਂ ਕਰਦੇ। ਉਹ ਕਹਿੰਦੇ ਵੀ ਇਹ ਕਿੰਨੇ ਦਿਨ ਰਹੂਗਾ? ਪਹਿਲਾਂ ਅਸੀਂ ਬੁਲਾਉਂਦੇ ਸੀਗੇ ਉਹਨਾਂ ਨੂੰ।
ਜੀ।
ਸੋ ਜਿਹੜੀ ਏਜ ਹੈ ਨਾ ਕਿਸ਼ੋਰ ਅਵਸਥਾ ਦੀ, ਜਿਹਨੂੰ ਅਸੀਂ ਟੀਨ ਏਜ ਕਹਿੰਦੇ ਹਾਂ, ਮੈਂ ਮਤਲਬ ਐਜ਼ ਏ ਸਾਈਕੋਲੋਜੀ ਬੱਚੇ ਦੀ ਜੇ ਅਸੀਂ ਦੇਖੀਏ, ਤੇਰਾਂ ਤੋਂ ਲੈ ਕੇ ਉੱਨੀ ਸਾਲ ਤੱਕ ਬੱਚੇ ਦੇ ਵਿੱਚ ਜਿਹਦੇ ਪ੍ਰਤੀ ਪਿਆਰ ਪੈਦਾ ਹੋ ਗਿਆ, ਚਾਹੇ ਉਹਦੇ ਫੈਮਿਲੀ ਮੈਂਬਰ ਹੈ, ਕੋਈ ਫਰੈਂਡ ਹੈ, ਉਹ ਤਾਂ ਉਮਰ ਰਹੇਗਾ।
ਜੀ।
ਪਰ ਜੇ ਉਹਦੇ ਮਨ 'ਚ ਨਫ਼ਰਤ ਪੈਦਾ ਹੋ ਗਈ, ਚਾਹੇ ਉਹਦੇ ਪੇਰੈਂਟਸ ਹੀ ਹੈ, ਉਹ ਜਿੰਨਾ ਮਰਜ਼ੀ ਤੁਸੀਂ ਕਰ ਲਓ, ਉਹ ਦੂਰ ਨਹੀਂ ਕਰ ਸਕਦੇ।
ਜੀ। ਜੀ। ਜੀ।
ਸੋ ਇਹ ਜਿਹੜਾ ਹੈਗਾ ਲੋੜ ਹੈ ਕਿ ਸਾਨੂੰ ਐਕਚੁਅਲੀ ਬੱਚਿਆਂ ਨੂੰ ਸਮਾਂ ਦੇਣ ਦੀ।
ਜੀ।
ਜੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਾਂਗੇ, ਫਿਰ ਅਸੀਂ ਕਹਿੰਦੇ ਬੱਚੇ ਸਾਡੇ ਆਖੇ ਨਹੀਂ ਲੱਗਦੇ। ਤੇ ਬੱਚੇ ਆਖੇ ਕਿਵੇਂ ਲੱਗਣਗੇ ਜਦ ਅਸੀਂ ਉਹਨਾਂ ਦੀ ਪ੍ਰੋਬਲਮਸ ਦਾ ਸੌਰਟ ਆਊਟ ਨਹੀਂ ਕਰ ਰਹੇ?
ਬਿਲਕੁਲ।
ਉਹ ਦੂਜਿਆਂ ਕੋਲ ਜਾ ਰਹੇ, ਆਪਣੇ ਫਰੈਂਡਸ ਕੋਲ ਜਾ ਕੇ ਪੁੱਛ ਰਹੇ ਨੇ।
ਜੀ।
ਫਰੈਂਡਸ ਉਹ ਗਲਤ ਗਾਈਡ ਕਰ ਦਿੰਦੇ। ਉਹ ਕਹਿੰਦੇ, ਬੇਟਾ, ਤੇਰੇ ਤੇ ਮਾਪਿਓ ਤੇਰੇ ਤੋਂ ਨਫ਼ਰਤ ਕਰਦਾ, ਤੇਰਾ ਮਾਪਿਓ ਤੇਰੇ ਪੈਸਾ ਹੈਗਾ ਪਰ ਤੈਨੂੰ ਦੇਣਾ ਨਹੀਂ ਚਾਹੁੰਦਾ।
ਜੀ। ਜੀ।
ਤੇ ਫਿਰ ਬੱਚੇ ਦੇ ਮਨ 'ਚ ਤੇ ਇਹੀ ਆ ਗਿਆ ਕਿ ਇਹਨਾਂ ਕੋਲ ਪੈਸਾ ਹੈ, ਇਹ ਮੇਰੀ ਜ਼ਰੂਰਤਾਂ ਪੂਰੀ ਨਹੀਂ ਕਰ ਰਹੇ।
ਬਿਲਕੁਲ।
ਫਿਰ ਜਿਹੜਾ ਕਹਿੰਦੇ ਆ ਬੱਚੇ ਮਾਰ ਦਿੰਦੇ ਨੇ ਮਾਪਿਓ ਨੂੰ, ਤਾਂ ਇਸ ਲੈਵਲ ਤੱਕ ਉਹਦੇ ਲਈ ਅਸੀਂ ਸਮਾਜ, ਅਸੀਂ ਲੋਕੀ ਸਾਰੇ ਜ਼ਿੰਮੇਵਾਰ ਆ, ਮੈਨੂੰ ਐ ਲੱਗਦਾ।
ਜੀ ਸਿੱਧੂ ਸਾਹਿਬ, ਅੱਗੇ ਜਦੋਂ ਸਕੂਲਾਂ 'ਚ ਬੱਚੇ ਜਾਂਦੇ ਸਨ ਤਾਂ ਉਹਨਾਂ ਨੂੰ ਇੱਕ ਤਾਂ ਉਹਨਾਂ ਨੇ ਖੁਦ ਦੇ ਵਾਸਤੇ ਪੜ੍ਹਾਈ ਕਰਨੀ ਹੈ, ਅੱਗੇ ਜਾ ਕੇ ਕੰਮ ਕਰਨਾ ਹੈ, ਪਰਿਵਾਰ ਪਾਲਣਾ ਹੈ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਦੂਸਰੀਆਂ ਜ਼ਿੰਮੇਵਾਰੀਆਂ ਕੁਝ ਜਾਂ ਦੂਸਰੇ ਕੁਝ ਫਰਜ਼ ਜਿਹੜੇ ਦੇਸ਼ ਪ੍ਰਤੀ, ਸਮਾਜ ਪ੍ਰਤੀ ਵੀ ਹੁੰਦੇ ਨੇ। ਪਹਿਲਾਂ ਜਦੀ ਸਿੱਖਿਆ ਹੁੰਦੀ ਸੀ, ਉਹਦੇ ਵਿੱਚ ਆਮ ਕਰਕੇ ਇਹ ਜਿਹੜੀਆਂ ਗੱਲਾਂ ਵੀ ਦੱਸੀਆਂ ਜਾਂਦੀਆਂ ਸਨ ਕਿ ਅਸੀਂ ਆਪਣੇ ਕੰਮਾਂ ਦੇ ਨਾਲ ਨਾਲ ਦੇਸ਼ ਨੂੰ, ਸਮਾਜ ਨੂੰ ਕਿਸ ਤਰ੍ਹਾਂ ਯੋਗਦਾਨ ਜਿਹੜਾ ਹੈ ਪਾ ਸਕਦੇ ਹਾਂ। ਉੱਧਰਲੇ ਪਾਸੇ ਤੋਂ ਜਿਹੜਾ ਰੁਝਾਨ ਘਟਿਆ ਹੈ, ਉਹਦਾ ਕਰਕੇ ਵੀ ਸ਼ਾਇਦ ਅੱਜ ਕੱਲ੍ਹ ਦੇ ਸਕੂਲਾਂ ਦੇ ਵਿੱਚ, ਕਾਲਜਾਂ 'ਚ ਅਸੀਂ ਦੇਖਦੇ ਹਾਂ ਕਿ ਬੱਚਿਆਂ ਨੂੰ ਸਿਰਫ ਇਸ ਸਮਰੱਥ ਬਣਾਇਆ ਜਾਂਦਾ ਕਿ ਉਹ ਆਪਣੇ ਵਾਸਤੇ ਕੀ ਕਰ ਸਕਦੇ ਨੇ, ਮਸ਼ੀਨਾਂ ਬਣਾ ਰਹੇ ਹਾਂ ਅਸੀਂ। ਜਿਹੜੀ ਮੋਰਲ ਐਜੂਕੇਸ਼ਨ ਕਿਤੇ ਨਾ ਕਿਤੇ ਉਹ ਪਿਛਾਂਹ ਰਹਿ ਰਹੀ ਹੈ, ਉਹਦੀ ਕੀ ਵਜ੍ਹਾ ਲੱਗਦੀ ਹੈ ਤੁਹਾਨੂੰ?
ਅਸਲ ਬਹੁਤ ਹੀ ਸਿਆਣੀ ਗੱਲ ਕਹੀ ਕਿ ਸਕੂਲ ਦੇ ਵਿੱਚ ਜਿਹੜਾ ਇਹ ਸਿੱਖਿਆ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ।
ਜੀ।
ਮੈਂ ਅੱਜ ਦੇ ਸਮੇਂ ਵਿੱਚ ਪ੍ਰੈਕਟੀਕਲੀ ਗੱਲ ਕਰਦਾ ਕਿ ਜੋ ਅਸੀਂ ਐਜੂਕੇਸ਼ਨ ਸਕੂਲਾਂ ਦੇ ਵਿੱਚ ਲਈ ਆ ਔਰ ਜੋ ਸਾਡੇ ਮਤਲਬ ਜੀਵਨ ਦੇ ਵਿੱਚ ਆਈ, ਉਹਦੇ ਵਿੱਚ ਦਿਨ ਰਾਤ ਦਾ ਫਰਕ ਆ।
ਜੀ।
ਮਤਲਬ ਜੇਕਰ ਹੁਣ ਤੁਸੀਂ ਦੇਸ਼ ਦੇ ਪ੍ਰਤੀ ਆਪਾਂ ਲੈਂਦੇ ਹਾਂ ਕਿ ਦੇਸ਼ ਨੂੰ ਚਲਾਉਣ ਵਾਸਤੇ ਸਾਨੂੰ ਮਤਲਬ ਸਿੱਖਿਆ, ਜਿਸ ਤਰ੍ਹਾਂ ਮਤਲਬ ਕਿ ਆ ਪੋਲੀਟੀਕਲ ਲੀਡਰ ਆ, ਇਹਨਾਂ ਨੇ ਮਤਲਬ ਦੇਸ਼ ਚਲਾਉਣਾ ਹੋਵੇ ਤੇ ਉਹਨੂੰ ਤਜਰਬਾ ਤੇ ਜ਼ਰੂਰੀ ਹੈ ਕਿ ਇਹਨੂੰ ਕਿੱਦਾਂ ਚਲਾਇਆ ਜਾਵੇ।
ਬਿਲਕੁਲ। ਬਿਲਕੁਲ।
ਤਜਰਬਾ ਇਸ ਤਰ੍ਹਾਂ ਕਿ ਤੁਸੀਂ ਬਿਜਲੀ ਬੋਰਡ ਹੀ ਲਾ ਲਓ, ਜਦੋਂ ਬਿਜਲੀ ਬੋਰਡ ਦੇ ਵਿੱਚ ਟ੍ਰੇਨਿੰਗ ਲੈਂਦੇ ਆ ਨਾ ਤੇ ਸਾਈਡ ਤੇ ਜਾ ਕੇ ਕੰਮ ਕਰਦੇ ਆ ਤੇ ਦਿਨ ਰਾਤ ਦਾ ਫਰਕ ਆ।
ਫਰਕ ਹੁੰਦਾ ਹੈ, ਬਿਲਕੁਲ।
ਹੁਣ ਸਾਡੇ ਸਮਾਜ ਨੇ ਚੱਲਣਾ ਆ, ਸਮਾਜ ਨੂੰ ਚਲਾਉਣ ਵਾਸਤੇ ਵੀ ਮੈਂ ਕਹਿੰਦਾ ਇੱਕ ਸਬਜੈਕਟ ਹੋਣਾ ਚਾਹੀਦਾ।
ਜੀ।
ਮੈਂ ਇੱਕ ਨਾ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਕਿ ਮੇਰੇ ਬੱਚੇ ਕਹਿੰਦੇ ਕਿ ਉਹ ਪੰਜਾਬੀ ਨਹੀਂ ਪੜ੍ਹਦੇ, ਇੰਗਲਿਸ਼ ਦੇ ਵਿੱਚ ਜ਼ਿਆਦਾ ਸੀਗੇ ਤੇ ਪੰਜਾਬੀ ਉਹਨਾਂ ਨੂੰ ਥੋੜ੍ਹੀ ਘੱਟ ਆਉਂਦੀ ਸੀ। ਮੈਂ ਉੱਥੇ ਬਰੀਫਲੀ ਦੱਸ ਦਿੰਦਾ ਕਿਉਂਕਿ ਸਮਾਂ ਥੋੜ੍ਹਾ। ਮੈਂ ਉਹ ਸਾਰੀ ਸਟੋਰੀ ਪੜ੍ਹ ਕੇ ਤੇ ਉਹਨਾਂ ਨੂੰ ਇੱਕ ਵਾਰਤ ਦੀ ਤਰ੍ਹਾਂ ਸੁਣਾਤੀ ਬਿਠਾ ਕੇ ਚੁੱਪ ਕਰਕੇ।
ਜੀ।
ਉਹ ਬੱਚੇ ਸਾਰੀ ਸਟੋਰੀ ਸਮਝ ਗਏ, ਪਰ ਉਹ ਕਿਤਾਬ ਤੋਂ ਨਹੀਂ ਸਮਝੇ।
ਜੀ।
ਇਹੀ ਗੱਲ ਆ, ਤੁਸੀਂ ਬੱਚੇ ਨੂੰ ਫਿਲਮ 'ਚ ਲੈ ਜਾਓ, ਫਿਲਮ ਵਿੱਚ ਬੱਚਾ ਸਵੇਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਸਟੋਰੀ ਦੱਸ ਦੇਗਾ, ਪਰ ਉਹਨੂੰ ਕਿਤਾਬ ਫੜਾ ਦਿਓ, ਪੂਰੀ ਸਟੋਰੀ ਨਹੀਂ ਦੱਸ ਸਕੇਗਾ।
ਜੀ। ਬਿਲਕੁਲ।
ਇਹ ਪਹਿਲੀ ਗੱਲ ਤੇ ਇਹ ਆ, ਸਾਡਾ ਜਿਹੜੀ ਸਿੱਖਿਆ ਪ੍ਰਣਾਲੀ ਆ ਨਾ, ਉਹਦੇ ਵਿੱਚ ਫਰਕ ਆ। ਸਿੱਖਿਆ ਪ੍ਰਣਾਲੀ ਵਿੱਚ ਵੀ ਸਾਨੂੰ ਇੱਕ ਬਹੁਤ ਵਧੀਆ ਕਦਮ ਚੁੱਕਣਾ ਚਾਹੀਦਾ, ਦੇਸ਼ ਚਲਾਉਣ ਵਾਸਤੇ ਚੁੱਕਣਾ ਚਾਹੀਦਾ, ਜੀਵਨ ਪ੍ਰਤੀ ਚੁੱਕਣਾ ਚਾਹੀਦਾ।
ਜੀ।
ਜਿਹੜੇ ਸਾਡੇ ਸਿਲੇਬਸ ਆ, ਸਿਲੇਬਸ 'ਚ ਬਹੁਤ ਫਰਕ ਆ
ਬਿਲਕੁਲ।
ਕਿ ਸਾਡਾ ਅਸੀਂ ਹੁਣ ਹੁਣ ਮੈਂ ਆਪਣੀ ਗੱਲ ਕਰਦਾ, ਮੈਂ ਪੜ੍ਹਿਆ ਕੀ ਆ ਤੇ ਅੱਗੇ ਜ਼ਿੰਦਗੀ 'ਚ ਮੈਨੂੰ ਪ੍ਰੈਕਟੀਕਲੀ ਕੀ ਆ।
ਪ੍ਰੈਕਟੀਕਲੀ ਜਦੋਂ ਤੁਸੀਂ ਜਾਂਦੇ ਹੋ ਤਾਂ ਕੁਝ ਹੋਰ ਹੁੰਦਾ ਹੈ।
ਮੈਂ ਕਹਿੰਦਾ ਪੱਚੀ ਪਰਸੈਂਟ ਕੰਮ ਨਹੀਂ ਆਇਆ
ਜੀ।
ਜ਼ਿੰਦਗੀ ਦੇ ਵਿੱਚ। ਮੈਂ ਤੁਹਾਨੂੰ ਇੰਨੀ ਗੱਲ ਦੱਸਣਾ ਕਿ ਪੱਚੀ ਸਾਲ ਅਸੀਂ ਬੱਚੇ ਨੂੰ ਪੜ੍ਹਾਉਂਦੇ ਆ, ਪੱਚੀ ਸਾਲ ਬੱਚੇ ਨੂੰ ਪੜ੍ਹਾ ਕੇ ਉਸ ਤੋਂ ਬਾਅਦ ਉਹਦਾ ਮੈਰਿਜ ਪਾਰਟ ਸਮਾਂ ਆ ਜਾਂਦਾ, ਉਸ ਤੋਂ ਬਾਅਦ ਫਿਰ ਅੱਗੇ ਤੁਹਾਨੂੰ ਪਤਾ ਜ਼ਿੰਦਗੀ ਕਿੰਨਾ, ਸਾਰੀ ਉਮਰ ਹੀ ਉਹਦੀ ਸਟਰਗਲ 'ਚ ਹੀ ਲੰਘ ਜਾਂਦੀ ਆ, ਖਾਸ ਕਰਕੇ ਇੰਡੀਆ 'ਚ।
ਜੀ। ਜੀ।
ਫਿਰ ਇੱਕ ਤਜਰਬਾ ਮੈਂ ਆਪਣਾ ਦੱਸਦਾ ਜੀ। ਮੇਰਾ ਭਾਣਜਾ ਸੀ, ਉਹ ਬਹੁਤ ਮਤਲਬ ਜਰਮਨ ਦੇ ਵਿੱਚ ਨਾ ਬੜੀ ਸਿੰਪਲ ਐਜੂਕੇਸ਼ਨ ਆ, ਤੇ ਮੈਂ ਉਹਨਾਂ ਕੋਲ ਗਿਆ ਤੇ ਕਹਿੰਦਾ ਮਾਮਾ ਜੀ ਬਹੁਤ ਵਧੀਆ ਕੰਮ ਆ, ਤੇ ਇਹ ਮੈਂ ਕਿਹਾ ਕਿ ਵਧੀਆ ਕੰਮ ਆ ਤੇ ਤੁਸੀਂ ਮਤਲਬ ਕਰੋ।
ਜੀ।
ਨਹੀਂ, ਕਹਿੰਦਾ ਹਜੇ ਗੱਲ ਨਹੀਂ ਬਣ ਰਹੀ, ਪਰ ਕੰਮ ਵਧੀਆ। ਮਤਲਬ ਉਹਦਾ ਵਿਸ਼ਵਾਸ ਦ੍ਰਿੜ ਸੀ ਉਸ ਕੰਮ ਵਾਸਤੇ।
ਜੀ। ਹੂੰ।
ਤੁਸੀਂ ਮੇਰੀ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਉਸ ਬੱਚੇ ਨੇ, ਦੋ ਬੇਟੇ ਆ ਮੇਰੀ ਸਿਸਟਰ ਦੇ, ਇਸ ਵੇਲੇ ਉਹਦੀ ਕਮਾਈ ਘੱਟ ਤੋਂ ਘੱਟ ਵੀ ਪਰ ਡੇ ਮੇਰਾ ਖਿਆਲ ਆ ਦੋਵਾਂ ਬੱਚਿਆਂ ਦੀ ਛੇ ਤੋਂ ਸੱਤ ਲੱਖ ਰੁਪਈਆ ਪਰ ਡੇ ਇਨਕਮ,
ਜੀ।
ਤੇ ਐਜੂਕੇਸ਼ਨ ਓਨਲੀ ਮੇਰਾ ਖਿਆਲ ਆ ਪਲੱਸ ਟੂ ਹੋਣੀ ਆ।
ਜੀ।
ਸਾਨੂੰ ਮਤਲਬ ਕਿ ਜ਼ਿੰਦਗੀ ਜੀਣ ਵਾਸਤੇ ਕਿਹੜਾ ਸਿਲੇਬਸ ਚਾਹੀਦਾ, ਸਾਨੂੰ ਦੇਸ਼ ਚਲਾਉਣ ਵਾਸਤੇ ਕਿਹੜਾ ਸਿਲੇਬਸ ਚਾਹੀਦਾ।
ਜੀ।
ਹੁਣ ਤੁਸੀਂ ਹੇਮਾ ਮਾਲਿਨੀ ਨੂੰ ਲਾ ਦਿਓ ਕਿ ਅਸੀਂ ਦੇਸ਼ ਦੀ ਦੇਸ਼ ਦਾ ਕੰਮ, ਉਹਨੂੰ ਕੋ ਪਤਾ।
ਪ੍ਰੈਕਟੀਕਲ ਐਜੂਕੇਸ਼ਨ ਜਿਹੜੀ ਹੈ ਉਹਦੇ ਉੱਤੇ। ਜੀ।
ਹੁਣ ਚਲੋ ਮੈਂ ਬਿਜਲੀ ਬੋਰਡ 'ਚ ਆ, ਮੈਨੂੰ ਯਾਦ ਆ ਕਿ ਇੱਕ ਜੱਜ ਦੇ ਮੀਟਰ ਲਾਉਣਾ ਸੀ, ਉਹ ਕਹਿੰਦਾ ਮੈਨੂੰ ਤਾਂ ਗ੍ਰਿਪ ਲਾਉਣਾ ਨਹੀਂ ਆਉਂਦਾ ਤੇ ਮੈਨੂੰ ਤੁਹਾਡੇ ਕਨੈਕਸ਼ਨ ਦਾ ਦੱਸਾ ਦੱਸੋ।
ਹੂੰ।
ਉਹ ਵਿਚਾਰਾ ਫੈਸਲਾ ਕੀ ਕਰੂਗਾ? ਮੈਂ ਵੈਸੇ ਗੱਲ ਕਰਦਾ ਕਿ ਚਲੋ ਇੱਥੇ ਬੈਠੇ ਹਾਂ ਕਿ ਉਹ ਕੀ ਫੈਸਲਾ।
ਜੀ ਜੀ।
ਜਿਸ ਆਦਮੀ ਨੇ ਜੋ ਕੰਮ ਕਰਨਾ ਉਹਦਾ ਮਾਸਟਰ ਹੋਣਾ ਚਾਹੀਦਾ।
ਬਿਲਕੁਲ।
ਹੁਣ ਬਿਜਲੀ ਬੋਰਡ ਵਿੱਚ ਜੋ ਵੀ ਟ੍ਰੇਨਿੰਗ ਲੈ ਕੇ ਆਉਂਦੇ ਆ, ਡਿਪਲੋਮੇ ਦੀ ਟ੍ਰੇਨਿੰਗ ਲੈ ਕੇ ਆਉਂਦੇ ਨੇ, ਉਹ ਪਹਿਲਾਂ ਆਣ ਕੇ ਸਿੱਖਦੇ ਆ। ਮੈਂ ਤੁਸੀਂ ਇਹ ਨਾ ਕਹੋ ਵੀ ਉੱਥੋਂ ਡਿਪਲੋਮਾ ਕਰ ਲਿਆ ਤੇ ਆਣ ਕੇ ਤਿਆਰ ਹੋ ਗਏ। ਉਹਨਾਂ ਨੂੰ ਤਿੰਨ ਚਾਰ
ਯਾਨੀ ਸਿੱਖਿਆ ਨੂੰ ਥੋੜ੍ਹਾ ਜਿਹਾ ਬਦਲਿਆ ਜਾਣਾ ਚਾਹੀਦਾ, ਜਿਹੜਾ ਪ੍ਰੈਕਟੀਕਲ ਐਸਪੈਕਟ ਹੈਗਾ ਉਸ ਨੂੰ ਜ਼ਿਆਦਾ ਜਿਹੜਾ ਸ਼ਾਮਲ ਕੀਤਾ ਜਾਣਾ ਚਾਹੀਦਾ ਮੌਜੂਦਾ ਲੋੜਾਂ ਦੇ ਮੁਤਾਬਕ ਜਿਹੜਾ ਹੈ।
ਬਿਲਕੁਲ ਪ੍ਰੈਕਟੀਕਲ ਵਿੱਚ ਜ਼ਿਆਦਾ ਲਿਆਉਣਾ ਚਾਹੀਦਾ। ਹਾਂ ਬਿਲਕੁਲ
ਡਾਕਟਰ ਮੰਗਟ ਜੀ, ਆਪਾਂ ਦੇਖਦੇ ਹਾਂ ਬੱਚੇ ਜਿਹੜੇ ਨੇ ਪੜ੍ਹਦੇ ਨੇ ਸਾਡੇ ਮੁਲਕ ਦੇ ਵਿੱਚ, ਤੁਸੀਂ ਗੱਲ ਕੀਤੀ ਸੀ ਕਿ ਪੈਂਹਠ ਫੀਸਦੀ ਆਬਾਦੀ ਜਿਹੜੀ ਹੈ ਸਾਡੇ ਮੁਲਕ ਦੀ ਉਹ ਪੈਂਤੀ ਸਾਲ ਔਸਤਨ ਉਮਰ ਦੇ ਵਿੱਚ ਆਉਂਦੀ ਹੈ।
ਜੀ।
ਸਭ ਤੋਂ ਵੱਧ ਮੇਰੇ ਖਿਆਲ ਕਿਹਾ ਜਾਂਦਾ ਹੈ ਕਿ ਨੌਜਵਾਨ ਵਰਗ ਜਿਹੜਾ ਆਪਣੇ ਦੇਸ਼ ਦੇ ਵਿੱਚ ਹੈ ਸਿੱਖਿਆ ਗ੍ਰਹਿਣ ਕਰਦਾ ਹੈ, ਉੱਚ ਸਿੱਖਿਆ ਗ੍ਰਹਿਣ ਕਰਦਾ ਹੈ, ਪਰ ਉਸ ਤੋਂ ਬਾਅਦ ਕਹਿੰਦੇ ਨੇ ਕਿ ਸ਼ਾਇਦ ਇੱਥੇ ਮੌਕੇ ਘੱਟ ਮਿਲ ਰਹੇ ਨੇ ਜਾਂ ਕਿੱਦਾਂ ਬਾਹਰ ਵਾਲੇ ਪਾਸੇ ਜ਼ਿਆਦਾ ਰੁਝਾਨ ਹੋ ਰਿਹਾ ਹੈ। ਸਿੱਧੂ ਸਾਹਿਬ ਨੇ ਵੀ ਹੁਣੇ ਗੱਲ ਦੱਸੀ ਹੈ ਕਿ ਵੀ ਇਹ ਨੌਜਵਾਨ ਵਰਗ ਜਿਹੜਾ ਹੈਗਾ ਬਾਹਰ ਜਾ ਰਿਹਾ ਹੈ, ਉਹਨਾਂ ਦੀ ਜਿਹੜੀ ਐਨਰਜੀ ਹੈ, ਉਹਨਾਂ ਦੀ ਜਿਹੜੀ ਊਰਜਾ ਹੈ, ਉਹ ਇੱਥੇ ਕਿਉਂ ਨਹੀਂ ਜਿਹੜੀ ਹੈ ਅਸੀਂ ਵਰਤ ਰਹੇ, ਕਿੱਥੇ ਕਮੀ ਰਹਿ ਰਹੀ ਹੈ? ਕਿ ਸਰਕਾਰਾਂ ਦੇ ਐਂਗਲ ਤੋਂ ਜਾਂ ਇਹ ਜਿਹੜੇ ਵਿਦਿਆਰਥੀ ਨੇ, ਬੱਚੇ ਨੇ, ਨੌਜਵਾਨ ਵਰਗ ਜਿਹੜੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਬਾਹਰ ਜਾਣ ਦਾ ਰੁਝਾਨ ਵਧਿਆ ਹੈ ਉਸ ਕਰਕੇ?
ਮੈਨੂੰ ਦੇਖੋ ਜੀ, ਜਿਹਦੀ ਜਿਹੜੀ ਤੁਸੀਂ ਕੁਐਸਚਨ ਕਰ ਰਹੇ ਹੋ, ਮੈਂ ਐਕਚੁਅਲੀ ਕੀ ਹੈ, ਸਿੱਖਿਆ ਦਾ ਮਕਸਦ ਕੀ ਹੈ? ਐਕਚੁਅਲੀ ਸਿੱਖਿਆ ਦਾ ਮਕਸਦ ਹੈ ਆਲ ਰਾਊਂਡ ਡਿਵੈਲਪਮੈਂਟ ਕਰਨੀ ਬੱਚੇ ਨੂੰ, ਜਿਹੜੀ ਸੋਸ਼ਲ, ਮੋਰਲੀ, ਇਕਨੋਮਿਕਲੀ, ਹਰ ਚੀਜ਼ ਦੀ ਸਮਾਜਿਕ ਜਿਹੜੀ ਵੀ ਸਿੱਖਿਆ ਦੇਣੀ, ਮੋਰਲ ਐਜੂਕੇਸ਼ਨ ਇਨਕਲਕੇਟ ਕਰਨਾ।
ਜੀ
ਲਰਨਿੰਗ ਬਾਈ ਡੂਇੰਗ ਹੈ ਹੀ ਨਹੀਂ, ਅਸੀਂ ਥਿਓਰੈਟੀਕਲੀ ਸਿਖਾ ਰਹੇ ਹਾਂ। ਇੱਕ ਬੱਚਾ ਇੱਕ ਕਲਾਸ ਦੇ ਵਿੱਚ ਦੇਖੋ ਨੌ ਦਸ ਸਬਜੈਕਟ ਘੱਟੋ ਘੱਟ ਪੜ੍ਹਦਾ, ਤੇ ਲਾਈਫ ਦੇ ਵਿੱਚ ਜਿਵੇਂ ਸਰ ਨੇ ਕਿਹਾ ਕਿ ਉਹ ਕਿੱਥੇ ਕੀ ਯੂਜ਼ ਹੋ ਰਹੀ ਹੈ?
ਜੀ ਨਹੀਂ ਯੂਜ਼ ਹੋ ਰਹੀ।
ਨਹੀਂ ਹੋ ਰਹੀ। ਬਾਹਰਲੀ ਕੰਟਰੀ ਕਿਉਂ ਜਾਂਦੇ ਆ? ਬਾਹਰਲੀ ਕੰਟਰੀ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਨੇ ਵਿਜ਼ਿਟ ਕੀਤੀ ਹੈ, ਮੈਂ ਵੀ ਦੇਖਿਆ, ਉੱਥੇ ਜਿਹੜੀ ਉਹੀ ਕੰਮ ਸਿਖਾਇਆ ਜਾਂਦਾ ਜਿਹਦੇ 'ਚ ਬੱਚੇ ਦਾ ਇੰਟਰਸਟ ਦੀ ਮੇਨ ਪ੍ਰੋਬਲਮ ਕੀ ਹੈ।
ਜੀ।
ਅਸੀਂ ਸਿੱਖਿਆ ਨੂੰ ਐਜ਼ ਏ ਪੇਰੈਂਟਸ ਸਿਰਫ ਇੱਕ ਪੈਸਾ ਕਮਾਉਣ ਦਾ ਜ਼ਰੀਆ, ਬੇਟਾ ਤੂੰ ਡਾਕਟਰ ਬਣ ਜਾ, ਮੈਂ ਡਾਕਟਰ ਹਾਂ, ਮੇਰਾ ਬੱਚਾ ਡਾਕਟਰ ਬਣੇਗਾ, ਚਲਦਾ ਕਲੀਨਿਕ ਮਿਲ ਜਾਏਗਾ, ਇੰਜੀਨੀਅਰ ਬਣ ਜਾਏਗਾ।
ਹੂੰ
ਇਸ ਜਿਹੜਾ ਹੈਗਾ ਕਿੱਤੇ ਦੇ ਵਿੱਚ ਪੈਸਾ ਹੈ, ਅਸੀਂ ਪੈਸਾ ਪ੍ਰਧਾਨ, ਪੈਸੇ ਦੀ ਦੌੜ ਦੇ ਵਿੱਚ ਬੱਚੇ ਨੂੰ ਲਾਤਾ।
ਪੈਸੇ ਦੀ ਦੌੜ ਦੇ ਵਿੱਚ ਅਸੀਂ ਮੋਰਲ ਐਜੂਕੇਸ਼ਨ ਜਿਹੜੀ ਉਹਨੂੰ ਪਿੱਛੇ ਛੱਡ ਦਿੱਤਾ ਹੈਗਾ ਥੋੜ੍ਹਾ ਜਿਹਾ।
ਜਦ ਕਿ ਬੱਚੇ ਨੂੰ ਜਿਵੇਂ ਇਹਨਾਂ ਨੇ ਕਿਹਾ ਬਾਰ੍ਹਵੀਂ ਪਾਸ ਹੈ, ਉਹ ਬੱਚੇ ਦੀ ਜਿਹੜੀ ਹੈਗੀ ਹੈ ਐਜੂਕੇਸ਼ਨ ਪ੍ਰੋਪਰ ਹੋਈ ਹੈ, ਪੇਰੈਂਟਸ ਨੇ ਪੂਰਾ ਟਾਈਮ ਦਿੱਤਾ ਹੋਣਾ, ਤੇ
ਜੀ
ਬਿਲਕੁਲ ਬਿਲਕੁਲ।
ਉਹਦੇ ਕਰਕੇ ਅੱਜ ਉਹ ਬੱਚਾ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੈ।
ਜੀ।
ਤੇ ਬਾਹਰਲੀ ਕੰਟਰੀਜ਼ ਦੀ ਗੱਲ ਕੀਤੀ ਹੈ, ਇੱਥੇ ਤੁਸੀਂ ਆਮ ਤੌਰ ਤੇ ਅਸੀਂ ਖਬਰਾਂ 'ਚ ਵੀ ਸੁਣਦੇ ਹਾਂ ਕਿ ਇੱਕ ਪੀ ਐਚ ਡੀ ਪਾਸ, ਇੱਕ ਐਮ ਏ ਪਾਸ ਪੀਐਨ ਦੀ ਪੋਸਟ ਲਈ ਅਪਲਾਈ ਕਰ ਰਿਹਾ।
ਜੀ
ਇੰਨੀ ਜ਼ਿਆਦਾ ਅਨਇੰਪਲੋਇਮੈਂਟ ਹੈ ਤੇ ਇਹ ਸਰਕਾਰਾਂ ਦਾ ਮਸਲਾ।
ਜੀ।
ਜੇ ਬੱਚੇ ਨੂੰ ਦੇਖੋ ਅਸੀਂ ਕਹਿ ਤਾ ਪੜ੍ਹਾਈ ਕਰੋ ਬੇਟਾ, ਜੇ ਤੁਸੀਂ ਬੀਟੈਕ ਕਰੋਗੇ ਇੰਜੀਨੀਅਰ ਬਣ ਜਾਓਗੇ, ਬੱਚੇ ਨੇ ਬੀਟੈਕ ਕਰ ਲਈ, ਐਮਟੈਕ ਕਰ ਲਈ, ਪੀ ਐਚ ਡੀ ਕਰ ਲਈ, ਯਾਰ ਉਹਨੂੰ ਫਿਰ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਉਹ ਕੀ ਕਰੇਗਾ?
ਜੀ ਜੀ।
ਫਿਰ ਉਹਨੂੰ ਇੱਕ ਪੀਐਨ ਲਈ ਅਪਲਾਈ ਕਰ ਰਿਹਾ। ਤੇ ਬੱਚਾ ਜਦ ਇਹੋ ਜਿਹੀ ਤਰਾਸਦੀ ਹੁੰਦੀ ਆ, ਫਿਰ ਉਹ ਕਹਿੰਦਾ ਬਾਹਰ ਹੀ ਚੱਲ ਜਾਓ।
ਜੀ।
ਬਾਹਰ ਜਾ ਕੇ ਐਟਲੀਸਟ ਉਹਨਾਂ ਨੂੰ ਇਹ ਲੱਗਦਾ ਬੱਚਿਆਂ ਨੂੰ ਕਿ ਲੇਬਰ ਹੀ ਕਰਕੇ ਸਾਨੂੰ ਪੈਸਾ ਤੇ ਮਿਲੂਗਾ।
ਜੀ।
ਕੰਮ ਆਪਣੇ ਇੱਥੇ ਤੁਸੀਂ ਦੇਖਿਆ ਹੋਣਾ, ਉਹੀ ਬੱਚੇ ਅਸੀਂ ਟੇਬਲ ਤੇ ਬੈਠ ਕੇ ਉਹਨੂੰ ਬੈੱਡ ਤੇ ਮੰਮੀ ਪਾਣੀ ਪਿਲਾ ਫੜਾ ਦਿਓ, ਰੋਟੀ ਫੜਾ ਦਿਓ। ਬੱਚੇ ਨੇ ਕਦੀ ਪਾਣੀ ਦਾ ਘੁੱਟ ਨਹੀਂ ਭਰ ਕੇ ਪੀਤਾ। ਉਹ ਬੱਚੇ ਉੱਥੇ ਜਾ ਕੇ ਸਫਾਈਆਂ ਕਰ ਰਹੇ ਨੇ, ਝਾੜੂ ਪੋਚੇ ਤੱਕ ਲਾਉਂਦੇ ਨੇ। ਕਿਉਂ? ਉਹਨਾਂ ਨੂੰ ਕਿਉਂਕਿ ਅਸੀਂ ਜਿਹੜੀ ਹੈ ਨਾ ਉਹਦੇ ਦਿਮਾਗ 'ਚ ਪਾਇਆ ਸਿੱਖਿਆ ਦਾ ਮਤਲਬ ਪੈਸਾ ਕਮਾਉਣਾ ਹੈ, ਤਾਂ ਬੱਚਾ ਬਸ ਇਸੇ ਕੰਮ 'ਚ ਲੱਗਿਆ ਰਹਿੰਦਾ ਕਿ ਡਾਲਰ ਕਮਾ ਰਿਹਾ।
ਪੈਸਾ। ਜੀ।
ਉਹ ਮਾਂ ਪਿਓ ਇਹ ਪੁੱਛਦੇ, ਬੇਟਾ ਕਿੰਨੇ ਕੁ ਅੱਜ ਕੱਲ੍ਹ ਪੈਸੇ ਤੈਨੂੰ ਮਿਲ ਰਹੇ ਨੇ?
ਜੀ।
ਸੋ ਇਸ ਕਰਕੇ ਬਾਹਰ ਜਾਣਾ ਮੈਂ ਨਹੀਂ ਕਹਿੰਦੀ ਮਾੜੀ ਗੱਲ ਆ। ਮੈंने ਮੈਂ ਆਪਣੇ ਬੇਟੇ ਨੂੰ ਭੇਜਿਆ, ਹਾਇਰ ਐਜੂਕੇਸ਼ਨ ਲਈ ਭੇਜਿਆ, ਜੇ ਅੱਛਾ ਸਿੱਖਿਆ ਹੈਗਾ ਜੀ।
ਮੌਕੇ ਜਿਹੜੇ ਅਗਰ ਕਿਤੇ ਉਹਨਾਂ ਨੂੰ ਮਿਲਦੇ ਤੇ ਉਹ ਮਜਬੂਰੀ ਵੱਸ ਜਾਂਦੇ ਨੇ, ਜੇ ਇੱਥੇ ਮੌਕੇ ਮਿਲਣ ਤੇ ਇੱਥੇ ਵੀ ਉਹ ਆਪਣਾ ਜਿਹੜਾ ਹੈ ਅ, ਜਿਹੜੀ ਵੀ ਉਹਨਾਂ ਦੇ ਕੋਲ ਗਿਆਨ ਹੈ ਉਸ ਨੂੰ ਇੰਪਲੀਮੈਂਟ ਕਰ ਸਕਦੇ ਨੇ।
ਬਿਲਕੁਲ ਬਿਲਕੁਲ ਜੀ ਜੀ।
ਸਿੱਧੂ ਸਾਹਿਬ ਸ- ਜੀ।
ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਕਿ ਜਿਹੜੇ ਮੈਡਮ ਨੇ ਜਿਹਨੇ ਗੱਲ ਕੀਤੀ, ਇਹਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਤੁਸੀਂ ਇਹਨਾਂ ਦੇਖੋ ਕਿ ਚਲੋ ਲੜਕੇ ਜਾਂਦੇ ਬਾਹਰ, ਪਰ ਕਈਆਂ ਨੇ ਆਪਣੀਆਂ ਬੇਟੀਆਂ ਨੂੰ ਬਾਹਰ ਭੇਜਿਆ।
ਜੀ।
ਤੁਸੀਂ ਦੇਖੋ ਉੱਥੇ ਜਾ ਕੇ ਕਿੰਨੀ ਮੁਸ਼ਕਲਾਂ ਉਹ ਕੱਟ ਰਹੀਆਂ ਨੇ ਬੇਟੀਆਂ।
ਜੀ।
ਮੈਂ ਆਪਣੀ ਗੱਲ ਦੱਸਦਾ ਚਲੋ ਸਮਾਜ ਵਾਸਤੇ ਕਿ ਮੈਂ ਆਪਣੀ ਬੇਟੀ ਦਾ ਰਿਸ਼ਤਾ ਕੀਤਾ, ਇੱਕ ਚੰਗਾ ਪਰਿਵਾਰ। ਹੁਣ ਬੇਟੀ ਨੇ ਘਰ ਚਲਾਉਣਾ, ਚੰਗਾ ਪਰਿਵਾਰ ਲੱਭੋ। ਇਹ ਨਹੀਂ ਕਿ ਬੇਟੀ ਕਮਾਈ ਦਾ ਸਾਧਨ ਕਿਉਂ ਬਣਾਉਂਦੇ ਹੋ।
ਬਿਲਕੁਲ।
ਲੈਕਚਰਰ ਸੀ ਇੱਥੇ ਜਲੰਧਰ ਐਚ ਐਮ ਵੀ ਕਾਲਜ ਵਿੱਚ, ਮੈਂ ਪਿੰਡ ਵਿੱਚ ਆਈ ਆ, ਚਾਲੀ ਪੰਤਾਲੀ ਕਿੱਲੇ ਪੈਲੀ ਦੇ ਕੱਲਾ ਕੱਲਾ ਲੜਕਾ।
ਜੀ।
ਨਹੀਂ ਮੈਂ ਬਾਹਰ ਭੇਜਿਆ, ਮੇਰੇ ਭਰਾ ਨੇ ਭੇਜਿਆ, ਪਰ ਮੈਂ ਆਪਣੀ ਬੇਟੀ ਨੂੰ ਨਹੀਂ ਬਾਹਰ ਭੇਜਿਆ।
ਸਿੱਧੂ ਸਾਹਿਬ, ਮੇਰਾ ਸਵਾਲ ਤੁਹਾਡੇ ਤੱਕ ਸੀਗਾ ਕਿ ਸਕੂਲਾਂ ਦੇ ਵਿੱਚ ਪਹਿਲਾਂ ਜਦੋਂ ਪੜ੍ਹਾਈ ਕਰਦੀ ਕਰਦੇ ਸੀਗੇ, ਬੱਚਿਆਂ ਨੂੰ ਨਾਲੋਂ ਨਾਲ ਇੱਕ ਸਮਾਜ ਪ੍ਰਤੀ ਜਾਗਰੂਕ ਹੋਣ ਦੇ ਵਾਸਤੇ ਜਿਵੇਂ ਸਕੂਲਾਂ 'ਚ ਹੀ ਸਫਾਈ ਕਰਵਾਉਣੀ ਆ, ਉੱਧਰਲੇ ਪਾਸੇ ਲਗਾਇਆ ਜਾਂਦਾ ਸੀਗਾ, ਐਨ ਐਸ ਐਸ ਵਗੈਰਾ, ਨੈਸ਼ਨਲ ਸਰਵਿਸ ਜਿਹੜੀਆਂ ਹੈਗੀਆਂ ਸਕੀਮਸ, ਇਹ ਆਮ ਕਰਕੇ ਹੁੰਦੀਆਂ ਸੀ ਸਕੂਲਾਂ ਦੇ ਵਿੱਚ।
ਹਾਂਜੀ,
ਉਹਦੇ ਨਾਲ ਜਿਹੜੇ ਬੱਚੇ ਸੀ ਉਹਨਾਂ ਦੇ ਵਿੱਚ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ ਇੱਕ ਜਾਗਰੂਕਤਾ ਜਿਹੜੀ ਸੀਗੀ, ਇੱਕ ਉਤਸ਼ਾਹ ਜਿਹੜਾ ਉਹ ਪੈਦਾ ਹੁੰਦਾ ਸੀ, ਉਹ ਇੱਕ ਤੇ ਘਟ ਰਿਹਾ ਆ।
ਬਿਲਕੁਲ
ਦੂਸਰੇ ਪਾਸੇ ਅਸੀਂ ਦੇਖੀਏ ਕਿ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਉਸ ਦਾ ਖਾਣ ਪਾਣ, ਰਹਿਣ ਸਹਿਣ ਜਿਹੜਾ ਹੈ ਉਹ ਵੀ ਬਦਲ ਰਿਹਾ ਹੈ।
ਬਿਲਕੁਲ,
ਸਾਡੇ ਪੰਜਾਬ ਦੇ ਵਿੱਚ ਦੁੱਧ, ਲੱਸੀ, ਘਿਓ ਪੀਣ ਵਾਲੇ ਬੱਚੇ ਜਿਹੜੇ ਨੇ ਅੱਜ ਕੱਲ੍ਹ ਫਾਸਟ ਫੂਡ ਦੇ ਉੱਤੇ ਆ ਗਏ ਨੇ।
ਬਹੁਤ ਫਰਕ ਹੈ, ਬਹੁਤ ਫਰਕ ਹੈ ਜੀ।
ਕੀ ਅਸੀਂ ਉਹਨਾਂ ਦੇ ਵਿੱਚੋਂ ਉਹ ਐਨਰਜੀ ਭਾਲ ਸਕਦੇ ਹਾਂ?
ਹਾਂਜੀ, ਬਹੁਤ ਫਰਕ ਆਇਆ ਜੀ। ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਟਾਈਮ ਤੇ ਅਸੀਂ ਨਾ ਦੁੱਧ ਦਾ ਗਲਾਸ ਲੈਣਾ ਗਰਮ, ਉਹਦੇ ਵਿੱਚ ਸ਼ੱਕਰ ਘੋਲਣੀ। ਤੁਸੀਂ ਹੈਰਾਨ ਹੋਵੋਗੇ, ਅਸੀਂ ਆਹ ਜਿਹੜਾ ਘਿਓ ਆ ਨਾ, ਸਾਡੀਆਂ ਦਾਦੀਆਂ ਨੇ ਨਾ ਘਿਓ ਇੰਨਾ ਸਾਫ਼ ਕੱਢਣਾ ਕਿ ਅਸੀਂ ਬਰਫੀ ਦੀ ਟੁਕੜੀ ਵਾਂਗੂ ਘਿਓ ਖਾ ਕੇ ਨਾਲ ਅਸੀਂ ਦੁੱਧ ਪੀ ਲੈਣਾ।
ਜੀ।
ਉਸ ਤੋਂ ਬਾਅਦ ਅਸੀਂ ਵਰਜਿਸ਼ ਕਰਨੀ। ਜਦੋਂ ਅਸੀਂ ਖੇਤਾਂ 'ਚ ਵਰਜਿਸ਼ ਕਰ, ਸਾਰਾ ਸਰੀਰ ਸਾਡਾ ਪਾਣੀ ਨਾਲ ਮਤਲਬ ਹੋ ਜਾਂਦਾ ਤੇ ਐ ਸਟਰੋਂਗ ਆ।
ਜੀ।
ਅੱਜ ਦੇਖ ਲਓ, ਮੇਰੀ ਸੱਤਰ ਸਾਲ ਦੀ ਉਮਰ ਆ ਜੀ, ਤੁਸੀਂ ਕੀ ਦੇਖਦੇ ਹੋ?
ਬਿਲਕੁਲ।
ਪੁਰਾਣੀਆਂ ਖੁਰਾਕਾਂ। ਅੱਜ ਕੀ ਕਰਦੇ ਆ, ਇੰਨੀ ਕੁ ਬੋਤਲ ਭਰ ਲਿਆ ਤੇ ਮੈਂ ਤੇ ਜਿੰਮ ਚੱਲਿਆ, ਐਡੇ ਐਡੇ ਡੌਲੇ ਫੜਾਏ ਹੁੰਦੇ ਆ।
ਬਿਲਕੁਲ।
ਆ ਇੱਕ ਵਾਰੀ ਇੱਕ ਮੁੰਡੇ ਨੂੰ ਕਿਹਾ, ਮੈਂ ਏਸੀ ਉੱਤੇ ਲੈ ਚੱਲੀਏ, ਸੌ ਸਾਈ ਹੋ ਗਿਆ।
ਜੀ।
ਉਹ ਇੱਕ ਟੈਂਪਰੇਰੀ ਐਨਰਜੀ ਲੈਂਦੇ ਡੌਲੇ ਫੁਲਾਉਣ ਵਾਸਤੇ। ਸਾਡੇ ਕੋਲ ਅੱਜ ਵੀ ਮੈਂ ਤੁਹਾਨੂੰ ਗੱਲ ਦੱਸ, ਸੱਤਰ ਸਾਲ ਦੀ ਉਮਰ ਜੇ ਮੇਰਾ ਸਿਰਫ ਛੇਵੇਂ ਮਹੀਨੇ ਵਿੱਚ ਮੇਰੀ ਪੂਰੀ ਸੱਤਰ ਸਾਲ ਦੀ ਹੋ ਗਈ ਤੇ ਅੱਜ ਮੈਂ ਆਪਣੇ ਸਰੀਰ ਨੂੰ ਮੈਂ ਫਿੱਟ ਰੱਖਦਾ ਬਿਲਕੁਲ।
ਜੀ।
ਸੋ ਇਹ ਆ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਦੇਸ਼ ਦੇ ਵਾਸਤੇ ਇਹ ਤੇ ਸਾਨੂੰ ਨੌਜਵਾਨ ਪੀੜ੍ਹੀ ਦਾ ਬਹੁਤ ਜ਼ਿਆਦਾ ਹੱਥ ਆ। ਅਸੀਂ ਜਿਸ ਤਰ੍ਹਾਂ ਨਸ਼ਿਆਂ ਵਾਲੇ ਪਾਸੇ ਜਾ ਰਹੇ ਆ, ਉਹਨਾਂ ਲੋਕਾਂ ਵੱਲ ਖਾਸ ਧਿਆਨ ਦੇਈਏ। ਅਗਰ ਇਸੇ ਤਰ੍ਹਾਂ ਨਸ਼ਿਆਂ ਦੇ ਵਹਿਣ ਜਦੋਂ ਦੇਖਦੇ ਆ, ਮਾਵਾਂ ਰੋਂਦੀਆਂ, ਬੱਚਿਆਂ ਦੀਆਂ ਲਾਸ਼ਾਂ ਪਈਆਂ, ਬੁਰਾ ਹਾਲ ਹੁੰਦਾ ਜੀ ਵੇਖ ਕੇ।
ਜੀ। ਦੇਖੋ, ਇਹ ਜਿਹੜੀ ਇੱਕ ਨੌਜਵਾਨ ਕਾਮਾ ਐਨਰਜੀ ਹੈ ਸਾਡੇ ਕੋਲ, ਊਰਜਾ ਜਿਹੜੀ ਹੈਗੀ ਹੈ, ਇਹ ਬਹੁਤ ਕੁਰਾਹੇ ਪਈ ਹੋਈ ਅਸੀਂ ਕਹਿ ਸਕਦੇ ਹਾਂ, ਜਿਸ ਨੂੰ ਵਰਤਿਆ ਜਾਣਾ, ਚੈਨਲਾਈਜ਼ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਡਾਕਟਰ ਸਾਹਿਬ, ਇਹਨਾਂ ਨੂੰ ਇਹ ਤਾਂ ਚੁਣੌਤੀਆਂ ਨੇ ਨੌਜਵਾਨ ਵਰਗ ਦੇ ਸਾਹਮਣੇ, ਜਿਨ੍ਹਾਂ ਦਾ ਕਰਕੇ ਜੋ ਉਹ ਆਪਣੇ ਦੇਸ਼ ਨੂੰ, ਸਮਾਜ ਨੂੰ ਦੇ ਸਕਦੇ ਨੇ, ਸ਼ਾਇਦ ਉਸ ਸਮਰੱਥਾ ਤੱਕ ਨਹੀਂ ਦੇ ਪਾ ਰਹੇ ਹੈਗੇ। ਹੁਣ ਇਹਨਾਂ ਚੁਣੌਤੀਆਂ ਨੂੰ ਕਿਵੇਂ ਜਿਹੜਾ ਹੈ ਉਹ ਪਾਸੇ ਕੀਤਾ ਜਾਏਗਾ? ਕਿਸ ਤਰ੍ਹਾਂ ਇਹਨਾਂ ਨੂੰ ਓਵਰਕਮ ਕਰਕੇ ਇਸ ਨੌਜਵਾਨ ਪੀੜ੍ਹੀ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਦੇਸ਼ ਵਾਲੇ ਪਾਸੇ ਲਗਾਇਆ ਜਾ ਸਕਦਾ ਹੈ?
ਇਹਦੇ ਜੀ ਬਹੁਤ ਸਾਰੇ ਤਰੀਕੇ ਆ, ਬਹੁਤ ਸਾਰੇ ਘਾਟਾਂ ਨੇ ਜਿਨ੍ਹਾਂ ਨੂੰ ਸਾਨੂੰ ਦੂਰ ਕਰਨਾ ਪਊਗਾ।
ਜੀ।
ਪਹਿਲਾਂ ਬੱਚਿਆਂ ਨੂੰ ਸਿੱਖਿਆ ਜਿਹੜੀ ਪ੍ਰਣਾਲੀ ਹੈ ਉਹਦੇ ਸੁਧਾਰ ਦੀ ਲੋੜ ਆ ਕਿ ਬੱਚੇ ਨੂੰ ਆਪਣੀ ਪਸੰਦ ਦੇ ਵਿਸ਼ੇ ਚੁਣਨ ਦਾ ਹੱਕ ਹੋਣਾ ਚਾਹੀਦਾ।
ਜੀ। ਜੀ।
ਕਿ ਅਸੀਂ ਇਹ ਨਹੀਂ ਕਿ ਬੇਟਾ ਤੂੰ ਇੰਜੀਨੀਅਰ ਬਣਨਾ, ਤੂੰ ਡਾਕਟਰ ਬਣਨਾ। ਬਾਹਰਲੀ ਕੰਟਰੀਜ਼ ਦੇ ਵਿੱਚ ਕਿਉਂ ਕਹਿੰਦੇ ਆ ਬੱਚੇ ਵਧੀਆ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦਾ ਕੀਤਾ, ਬੱਚਿਆਂ ਨੂੰ ਗੇਮਸ ਦੇ ਦਿੱਤੀਆਂ, ਉਹਦੇ ਅਕੋਰਡਿੰਗ ਦੇਖਦੇ ਕਿਹੜੀ ਲਾਈਨ 'ਚ ਜਾ ਰਿਹਾ, ਆਪੇ ਬੱਚਾ ਚੁਣਦਾ।
ਹੂੰ।
ਇੱਥੇ ਅਸੀਂ ਕਹਿੰਦੇ ਆ ਬੇਟਾ ਤੂੰ ਇੰਜੀਨੀਅਰ, ਤੂੰ ਸਿੰਗਰ ਨਹੀਂ ਬਣਨਾ, ਤੂੰ ਗਿਟਾਰ ਨਹੀਂ ਪਲੇ ਕਰਨੀ, ਤੂੰ ਖੇਡਣ ਨਹੀਂ ਜਾਣਾ ਕਿਉਂਕਿ ਤੇਰੀ ਪੜ੍ਹਾਈ ਦਾ ਹਰਜ਼। ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ
ਅਸੀਂ ਉਹਦਾ ਭਵਿੱਖ ਜਿਹੜਾ ਉਹ ਵੀ ਪਹਿਲਾਂ ਹੀ ਤੈਅ ਕਰ ਲੈਂਦੇ ਹਾਂ ਕਿ ਇਸ ਦਿਸ਼ਾ ਦੇ ਵਿੱਚ, ਇਸ ਫਰੇਮ ਦੇ ਵਿੱਚ ਇਹ ਫਿੱਟ ਹੋਣਾ ਚਾਹੀਦਾ ਹੈ।
ਜੇ ਫਿਜ਼ੀਕਲ ਦੀ ਸਰ ਗੱਲ ਕਰਦੇ ਹੋ, ਅੱਜ ਕੱਲ੍ਹ ਕਿੰਨੇ ਕੁ ਬੱਚੇ ਆਊਟਡੋਰ ਗੇਮਸ 'ਚ ਜਾਂਦੇ ਆ?
ਜੀ।
ਅਸੀਂ ਉਹਦਾ ਟਾਈਮ ਟੇਬਲ ਹੀ ਇਹੋ ਜਿਹਾ ਬਣਾਤਾ, ਸਵੇਰੇ ਬੱਚਾ ਪੰਜ ਵਜੇ ਉੱਠਦਾ, ਉੱਠਦੇ ਨਹਾ ਧੋ ਕੇ ਸਵੇਰੇ ਟਿਊਸ਼ਨਸ ਚਲਾ ਗਿਆ, ਫਿਰ ਆਇਆ, ਰੋਟੀ ਵੀ ਪਤਾ ਨਹੀਂ ਖਾਧੀ ਨਹੀਂ, ਫਿਰ ਸਕੂਲ ਚਲਾ ਗਿਆ, ਫਿਰ ਆਇਆ, ਰੋਟੀ ਖਾਧੀ, ਚੱਲ ਟਿਊਸ਼ਨ ਰਾਤ ਤੱਕ, ਫਿਰ ਆ ਕੇ ਵਿਚਾਰੇ ਨੇ ਦੂਜਾ ਕੰਮ ਕੀਤਾ, ਤੇ ਕਦੋਂ ਪੜ੍ਹੇ?
ਜੀ।
ਇਹਦੇ ਲਈ ਬੱਚਾ ਮਾਨਸਿਕ ਤੌਰ ਤੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਜਾਂਦਾ, ਉਹਦੀ ਜਿਹੜੀ ਹੈਗੀ ਆ ਮੈਂਟਲ ਹੈਲਥ ਨੂੰ ਜਿਹੜੀ ਹੈਗੀ ਆ ਉਹਨੂੰ ਠੀਕ ਕਰਨ ਦੀ ਲੋੜ ਆ।
ਜੀ।
ਉਹਦੇ ਲਈ ਸਾਨੂੰ ਥੈਰੇਪੀਜ਼ ਦੀ ਲੋੜ ਆ। ਬੱਚੇ ਨੂੰ ਡਾਂਸ ਕਲਾਸਿਸ ਜੁਆਇਨ ਕਰਾਉਣੀ, ਮਿਊਜ਼ਿਕ ਦੋ, ਸਟ੍ਰੈਸ ਮੈਨੇਜਮੈਂਟ ਲਈ ਬੱਚੇ ਨੂੰ ਯੋਗਾ, ਮੈਡੀਟੇਸ਼ਨ, ਇਹੋ ਜਿਹੀ ਚੀਜ਼ਾਂ ਦਈਏ, ਉਹਦੀ ਚੁਆਇਸ ਦਾ ਚੈਨਲ, ਉਹਦੀ ਚੁਆਇਸ ਦਾ ਕੰਮ ਕਰਨ ਦਈਏ।
ਬਿਲਕੁਲ।
ਹਰ ਚੀਜ਼ ਅਸੀਂ ਆਪਣੇ ਮੁਤਾਬਕ ਆਪਣੇ ਮੁਤਾਬਕ ਕਦ ਤੱਕ ਬੱਚਾ ਕਰੇਗਾ ਸਾਡੇ ਮੁਤਾਬਕ?
ਜੀ।
ਤੋ ਇਸ ਦੇ ਨਾਲ ਹੀ ਮਰਜ਼ੀ ਦਾ ਕਿੱਤਾ ਬੱਚਾ ਜਿਹੜੇ ਵੀ ਕਰਨਾ ਚਾਹੁੰਦਾ, ਕਿਉਂਕਿ ਜਿੱਥੇ ਬੱਚਾ ਆਪਣੀ ਮਰਜ਼ੀ ਨਾਲ, ਜਿਵੇਂ ਸਾਡਾ ਇੰਟਰਸਟ ਹੋਏਗਾ ਤੇ ਅਸੀਂ ਉੱਥੇ ਅਸੀਂ ਹੰਡਰਡ ਪਰਸੈਂਟ ਆਪਣਾ ਦਿੰਦੇ ਹਾਂ, ਤੇ ਜੇ ਸਾਡਾ ਇੰਟਰਸਟ ਹੀ ਨਹੀਂ ਹੈ ਤੇ ਜਦ ਅਸੀਂ ਨਹੀਂ ਕਰਦੇ, ਬੱਚਾ ਦੇਖੋ ਉਹ ਸਰ ਕਿਉਂ ਕਰੇਗਾ?
ਜੀ। ਉਹ ਮਜਬੂਰੀ 'ਚ ਕਰਨਾ ਪਏਗਾ ਤਾਂ ਫਿਰ ਜਿਹੜਾ ਫਰਜ਼ ਹੀ ਨਿਭਾਏਗਾ ਸਿਰਫ।
ਕਿਉਂਕਿ ਉਹ ਸਾਡੇ ਤੇ ਡਿਪੈਂਡੈਂਟ ਹੈ ਅੱਜ ਦੀ ਡੇਟ 'ਚ, ਤਾਂ ਉਹ ਸਾਡੀ ਗੱਲ ਮੰਨ ਰਿਹਾ, ਆਉਣ ਵਾਲੇ ਟਾਈਮ 'ਚ ਉਹ ਨਹੀਂ ਮੰਨੂਗਾ।
ਬਿਲਕੁਲ ਬਿਲਕੁਲ। ਜੀ।
ਤੇ
ਸਿੱਧੂ ਸਾਹਿਬ, ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਬੱਚੇ ਦੇ ਸਾਹਮਣੇ ਪੇਸ਼ ਆਉਂਦੀਆਂ ਨੇ, ਐਜੂਕੇਸ਼ਨ ਦੇ ਵਿੱਚ ਕੁਝ ਕਮੀਆਂ ਹੈਗੀਆਂ ਨੇ, ਸਾਡੇ ਪੇਰੈਂਟਸ ਵੱਲੋਂ ਵੀ ਉਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ, ਬੱਚਾ ਜਿਹੜਾ ਆ ਸਟ੍ਰੈਸ ਦਾ ਵੀ ਸ਼ਿਕਾਰ ਹੈ। ਉਸ ਸਟ੍ਰੈਸ ਦੇ ਵਿੱਚੋਂ ਕੱਢਣ ਦੇ ਲਈ ਜਿਹੜਾ ਮਾਪੇ ਜਾਂ ਸਮਾਜ ਉਹ ਕੀ ਯੋਗਦਾਨ ਪਾਉਣ ਤਾਂ ਕਿ ਉਹੀ ਜਿਹੜੀ ਨੌਜਵਾਨ ਦੀ ਸ਼ਕਤੀ ਹੈ, ਜਿਹੜੀ ਇਸ ਟਾਈਮ 'ਤੇ ਸਟ੍ਰੈਸ ਦਾ ਸ਼ਿਕਾਰ ਹੋ ਕੇ ਕੁਛ ਨਸ਼ਿਆਂ ਵਾਲੇ ਪਾਸੇ ਲੱਗੇ ਨੇ, ਕੁਛ ਬਿਲਕੁਲ ਵਿਹਲੇ ਬੈਠੇ ਨੇ, ਉਹਨਾਂ ਨੂੰ ਦੇਸ਼ ਜਾਂ ਸਮਾਜ ਦੇ ਵਾਸਤੇ ਵਰਤਿਆ ਜਾ ਸਕੇ?
ਦੇਖੋ, ਸਾਡੇ ਨਾਲ ਬੜੇ ਮਾਹਿਰ ਬੈਠੇ ਨੇ, ਐਜੂਕੇਸ਼ਨ ਅਦਾਰੇ ਤੋਂ ਆਏ ਨੇ, ਇਹ ਤਾਂ ਸਭ ਕੁਝ ਹੀ ਜਾਣਦੇ ਆ ਕਿ ਬੱਚਿਆਂ ਦੇ ਉੱਤੇ ਇੰਨਾ ਜ਼ਿਆਦਾ ਸਟ੍ਰੈਸ ਆ ਕਿ ਮੈਂ ਦੱਸ ਨਹੀਂ ਸਕਦਾ।
ਜੀ। ਬਿਲਕੁਲ।
ਦੂਸਰਾ, ਸਕੂਲਾਂ ਦਾ ਇਹੋ ਜਿਹਾ ਸਿਸਟਮ ਆ ਕਿ ਉਹਨਾਂ ਨੇ ਕਦੀ ਉਹ ਟੂਰ ਤੇ ਲੈ ਜਾਂਦੇ ਆ, ਕਦੀ ਕੁਛ ਕਰਦੇ ਆ, ਪਰ ਜੇਕਰ ਉਹਨਾਂ ਨੂੰ ਪ੍ਰੋਪਰ ਵੇ ਨਾਲ ਐਜੂਕੇਸ਼ਨ ਵੇਖੀ ਜਾਏ ਤਾਂ ਮੇਰੇ ਹਿਸਾਬ ਨਾਲ ਉਹ ਠੀਕ ਨਹੀਂ।
ਜੀ।
ਤੁਸੀਂ ਮੈਂ ਆਪਣੇ ਖੁਦ ਮੇਰੀ ਇੱਕ ਪੋਤੀ ਤੇ ਇੱਕ ਦੋਹਤੀ ਸੋਫੇ ਤੇ ਬੈਠੀਆਂ, ਉਹਨਾਂ ਤੋਂ ਮੈਂ ਮਤਲਬ ਇੱਕ ਪਹਾੜਾ ਪੁੱਛਿਆ ਜਦੋਂ ਅੱਠ ਅੱਠ ਸੱਤੂ ਅੱਠ, ਕੋਈ ਜਵਾਬ ਨਹੀਂ ਦਿੱਤਾ। ਮੈਂ ਦੋਨਾਂ ਆਪਣੀ ਬੇਟੀ ਨੂੰ ਬੁਲਾ ਲਿਆ, ਨੂੰਹ ਨੂੰ ਬੁਲਾ ਲਿਆ। ਮੈਂ ਕਿਹਾ ਦੇਖੋ, ਦੋ ਦੋ ਲੱਖ ਤਿੰਨ ਤਿੰਨ ਲੱਖ ਰੁਪਈਆ ਤੁਸੀਂ ਖਰਚਤਾ ਸਕੂਲ ਦੇ ਉੱਤੇ।
ਜੀ।
ਮੈਂ ਸੱਚਾਈ ਗੱਲ ਕਰਦਾ ਜੀ, ਸਕੂਲ ਤੋਂ ਹਟਾ ਲਿਆ, ਜਲੰਧਰ ਜਲੰਧਰ ਦੇ ਸਕੂਲ ਤੋਂ ਹਟਾ ਕੇ ਤੇ ਤਿੰਨ ਮਹੀਨੇ ਬੱਚਿਆਂ ਨੂੰ ਘਰ ਪੜ੍ਹਾਇਆ ਜੇ।
ਜੀ।
ਹਾਂ, ਬਿਲਕੁਲ ਸਕੂਲ ਤੋਂ ਹਟਾ ਕੇ।
ਇਹਦਾ ਮਤਲਬ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਹੈ।
ਮੈਂ ਸਕੂਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਬੜਾ ਤਗੜਾ ਸਕੂਲ। ਬਹੁਤ ਕਮੀ ਆ ਜੀ, ਬਹੁਤ ਕਮੀ।
ਜੀ। ਆਮ ਕਰਕੇ ਸਿੱਖਿਆ ਸੰਸਥਾਵਾਂ ਵਿੱਚ ਸਿੱਧੂ ਸਾਹਿਬ ਪੜ੍ਹਾਇਆ ਜਾ ਰਿਹਾ, ਸਿਖਾਇਆ ਨਹੀਂ ਜਾ ਰਿਹਾ ਬੱਚਿਆਂ ਨੂੰ ਕਿ ਕਿਵੇਂ ਪੜ੍ਹਨਾ ਹੈ।
ਬਿਲਕੁਲ ਜੀ, ਬਿਲਕੁਲ ਸਿਖਾਇਆ ਨਹੀਂ ਜਾ ਰਿਹਾ।
ਜੀ।
ਇਹਦਾ ਜਿਹੜਾ ਐਜੂਕੇਸ਼ਨ ਦੇਣ ਦਾ ਸਿਸਟਮ ਆ, ਅੱਜ ਕੱਲ੍ਹ ਤੁਸੀਂ ਇਹ ਦੇਖੋ, ਟੀਵੀ ਲੱਗੇ ਤੁਹਾਡੇ ਕੋਲ, ਟੀਵੀ ਦੇ ਵਿੱਚ ਬੱਚਿਆਂ ਨੂੰ ਹੁਣ ਆਪਾਂ ਹਿਸਟਰੀ ਸੁਣਾਉਣੀ ਆ, ਹਿਸਟਰੀ ਜਿਹੜੀ ਆ ਉਤਨ ਫਿਲਮ ਲੱਗੀ ਆ, ਬੱਚਾ ਪੂਰਾ ਦੇਖ ਲਿਆ ਉਸਨੇ, ਉਹਨੂੰ ਕਹੇ ਬੇਟਾ ਜੀ ਲਿਖੋ ਕੀ ਲੈ, ਲਿਖਣ ਦੀ ਸਪੀਡ ਠੀਕ ਹੋਣੀ ਚਾਹੀਦੀ ਆ।
ਜੀ।
ਉਹ ਤੁਸੀਂ ਜਿਹੜੀ ਮਰਜ਼ੀ ਫਿਲਮ ਦੇ ਉੱਤੇ ਜਾਂ ਉਹਨੂੰ ਹਿਸਟਰੀ ਜਿਹੜੀ ਆ ਉਹ ਬੱਚਾ ਆਪਣੇ ਲਿਖੇ ਲਿਖਣ ਦੇ ਵੀ ਪ੍ਰੈਕਟਿਸ ਹੋ ਜਾਂਦੀ, ਉਹਨੂੰ ਹਿਸਟਰੀ ਦਾ ਵੀ ਪਤਾ ਲੱਗ ਗਿਆ।
ਜੀ।
ਮਤਲਬ ਜਿਹੜੀ ਐਜੂਕੇਸ਼ਨ ਆ ਉਹਨੂੰ ਮਤਲਬ ਕਿ ਆਸਾਨ ਬਣਾਉਣਾ ਚਾਹੀਦਾ।
ਜੀ।
ਬੱਚਿਆਂ ਤੇ ਤੇ ਬੋਝ ਹੀ ਬੜਾ ਇਹਨਾਂ ਕਿਤਾਬਾਂ।
ਇਹ ਤਾਂ ਕੁਛ ਇੱਕ ਨਕਾਰਾਤਮਕ ਪਹਿਲੂ ਨੇ ਜਿਹੜੇ ਕਿ ਦੂਰ ਕੀਤੇ ਜਾਣੇ ਚਾਹੀਦੇ ਨੇ ਨੌਜਵਾਨ ਵਰਗ ਦੇ ਵਿੱਚੋਂ, ਪਰ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜਿਹੜੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਦੀ ਸੇਵਾ ਕਰ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ ਨੇ, ਸਮਾਜ ਨੂੰ ਬਹੁਤ ਅੱਗੇ ਲਿਜਾ ਰਹੇ ਨੇ, ਉਹ ਐਗਜ਼ਾਮਪਲ ਸੈੱਟ ਕਰ ਰਹੇ ਨੇ ਦੂਸਰਿਆਂ ਦੇ ਵਾਸਤੇ।
ਹਾਂ, ਬਿਲਕੁਲ ਜੀ, ਬਿਲਕੁਲ।
ਜਾਂਦਿਆਂ ਜਾਂਦਿਆਂ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਉਹ ਦੇਸ਼ ਅਤੇ ਸਮਾਜ ਪ੍ਰਤੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸਹੀ ਢੰਗ ਨਾਲ ਨਿਭਾ ਸਕਣ?
ਨੌਜਵਾਨ ਪੀੜ੍ਹੀ ਨੂੰ ਤਾਂ ਸਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਬੇਟਾ ਕੋਈ ਵੀ ਕੰਮ ਜ਼ਿੰਦਗੀ ਛੋਟਾ ਜਾਂ ਵੱਡਾ ਨਹੀਂ ਹੁੰਦਾ।
ਜੀ।
ਅਹੁਦਿਆਂ ਤੇ ਪੈਸੇ ਤੇ ਨਹੀਂ ਜਾਓ, ਤੁਸੀਂ ਆਪਣੀ ਲਾਈਫ 'ਚ ਮਿਹਨਤ ਕਰੋ ਤੇ ਜੋ ਕਰਦੇ ਹੋ ਹੰਡਰਡ ਪਰਸੈਂਟ ਆਪਣਾ ਦਿਓ ਤੇ ਤੁਸੀਂ ਜ਼ਰੂਰ ਜ਼ਿੰਦਗੀ 'ਚ ਉਸ ਮੁਕਾਮ ਨੂੰ ਹਾਸਲ ਕਰ ਲੋਗੇ ਜੋ ਤੁਸੀਂ ਚਾਹੁੰਦੇ ਹੋ।
ਜੀ।
ਇੱਕ ਆਪਣਾ ਸਿਰ ਉਠਾ ਕੇ ਤੁਸੀਂ ਆਪਣੀ ਜ਼ਿੰਦਗੀ ਜਿਊਣ ਦੇ ਕਾਬਲ ਹੋਗੇ। ਸੋ ਇਹ ਮੇਰਾ ਸੁਨੇਹਾ।
ਜੀ। ਜੀ। ਸੋ ਸਾਡਾ ਨੌਜਵਾਨ ਵਰਗ ਜਿਹੜਾ ਹੈ ਉਸ ਦੇ ਵਾਸਤੇ ਇਹੀ ਸੁਨੇਹਾ ਅੱਜ ਇੱਥੋਂ ਸਾਡੇ ਮਾਹਿਰ ਮਹਿਮਾਨਾਂ ਨੇ ਦਿੱਤਾ ਹੈ ਕਿ ਉਹ ਆਪਣੀ ਊਰਜਾ, ਆਪਣੀ ਐਨਰਜੀ ਜਿਹੜੀ ਹੈ ਉਹ ਆਪਣੇ ਵਾਸਤੇ ਜਿਹੜੇ ਵਰਤਣ ਦੀ ਨਾਲ ਨਾਲ ਦੇਸ਼ ਅਤੇ ਸਮਾਜ ਪ੍ਰਤੀ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਹਾਲਾਂਕਿ ਨਿਭਾ ਰਹੇ ਨੇ, ਪਰ ਇਸ ਤੋਂ ਵੀ ਜ਼ਿਆਦਾ ਜ਼ਰੂਰਤ ਹੈ ਦੇਸ਼ ਨੂੰ, ਸਮਾਜ ਨੂੰ ਉਹਨਾਂ ਦੀਆਂ ਸੇਵਾਵਾਂ ਦੀ, ਉਹਨਾਂ ਦੇ ਯੋਗਦਾਨ ਦੀ। ਉਮੀਦ ਹੈ ਕਿ ਉਹ ਆਪਣੀ ਇਸ ਊਰਜਾ ਨੂੰ ਦੇਸ਼ ਸਮਾਜ ਦੇ ਵਾਸਤੇ ਵੀ ਵਰਤਣਗੇ। ਅੱਜ ਦੇ ਪ੍ਰੋਗਰਾਮ ਦਾ ਸਮਾਂ ਸਾਡਾ ਇੱਥੇ ਹੀ ਖਤਮ ਹੈ। ਸੋ ਅੱਜ ਦੀ ਚਰਚਾ ਨੂੰ ਵੀ ਅਸੀਂ ਇੱਥੇ ਹੀ ਵਿਰਾਮ ਦਿੰਦੇ ਹਾਂ। ਡਾਕਟਰ ਸਾਹਿਬ, ਸਿੱਧੂ ਸਾਹਿਬ, ਤੁਸੀਂ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਸਾਡੇ ਦਰਸ਼ਕ ਸਾਡੇ ਪ੍ਰੋਗਰਾਮ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।